ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੈਂਟਰ ਗੌਰਮੈਂਟ ਨੇ ਕਾਲੇ ਕਾਨੂੰਨ ਲਿਆਂਦੇ ਹੋਏ ਆ, ਉਹਦੇ ਜ਼ਰੀਏ ਬਹੁਤ ਲੰਮੇ ਅਰਸੇ ਤੋਂ ਜੋ ਜ਼ਿਮੀਂਦਾਰਾਂ ਦਾ ਲਹੂ ਪੀਤਾ ਜਾ ਰਿਹਾ। ਪਿਛਲੇ ਸਮਿਆਂ ਦੇ ਵਿੱਚ ਜਦੋਂ ਉਹਨਾਂ ਨੇ ਆਸ਼ਵਾਸਨ ਦਵਾਇਆ ਸੀਗਾ ਵੀ ਤੁਹਾਡੇ ਕਾਨੂੰਨ ਇਹ ਪਾਸ ਨਹੀਂ ਹੋਣਗੇ, ਤਾਂ ਉੱਥੋਂ ਦਿੱਲੀਓਂ ਮੋਰਚਾ ਚੱਕ ਲਿਆ ਸੀ। ਤਾਂ ਫਿਰ ਸਾਡੇ ਕੁਝ ਸ਼ਖਸੀਅਤਾਂ ਜਿਹੜੀਆਂ ਪੰਥਕ ਨੇ, ਡੱਲੇਵਾਲ ਸਾਹਿਬ, ਸਰਵਣ ਸਿੰਘ ਪੰਧੇਰ, ਜਿਨ੍ਹਾਂ ਨੇ ਦੁਬਾਰਾ ਮੋਰਚਾ ਸ਼ੁਰੂ ਕੀਤਾ। ਸੋ ਇਹ ਸੈਂਟਰ ਗੌਰਮੈਂਟ ਨੂੰ ਇੰਨੀ ਜ਼ਿਆਦਤੀ ਨਹੀਂ ਜਾਰਨੀ ਕਰਨੀ ਚਾਹੀਦੀ, ਕਿਉਂਕਿ ਇੱਕ ਜ਼ਿਮੀਂਦਾਰ ਹੀ ਹੈ ਜਿਹੜਾ ਇੱਕ ਕੀੜੀ ਤੋਂ ਲੈ ਕੇ ਮੁਲਕ ਦੇ ਰਾਜੇ ਤੱਕ ਖਿਲਾਉਣ ਵਾਲਾ, ਤੇ ਉਹਦੀ ਬਿਲਕੁਲ ਕਦਰ ਹੈ ਨਹੀਂ ਗੀ। ਸੋ ਸਾਰਿਆਂ ਨੂੰ ਹੀ ਇਸ ਮੋਰਚੇ ਵਿੱਚ ਸਪੋਰਟ ਕਰਨੀ ਚਾਹੀਦੀ ਹੈ। ਅਸੀਂ ਅੱਜ ਪਿੰਡ ਲਿੱਤਰਾਂ, ਬੀਜ ਪਿੰਡ, ਸਿੱਧਵਾਂ ਸਟੇਸ਼ਨ ਤੇ ਸੰਘੇ ਜੋ ਲਿੱਤਰਾਂ ਆਦਿ ਖੂਹੀ ਅੱਡੇ ਤੇ ਇੱਥੇ ਬੰਦ ਦੇ ਲਈ ਸਹਿਯੋਗ ਕਰਨ ਲਈ ਇੱਥੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।